ਗੁਰੂ ਗ੍ਰੰਥ ਪਿਆਰਾ।
ਉਹ ਗੱਲਾਂ ਕਰੋ ਤੇ ਗੱਲਾਂ ਕਰਦਾ, ਹਰ ਮੁਸ਼ਕਲ ਹੱਲ ਹੋਵੇ। ਗਿਆਨ ਦੇ ਸਾਗਰ ਟੁੱਬੀ ਲਾਈਏ, ਮੈਲ ਮਨਾਂ ਦੀ ਧੋਵੇ।
ਕਰਮਹੀਣ ਦੇ ਮੱਥੇ ਵਾਲਾ ਦੇਵੇ ਬਦਲ ਸਤਾਰਾ। ਹਰਿਮੰਦਰ ਵਿੱਚ ਰਾਜ ਕਰਿੰਦਾ ਗੁਰੂ ਗ੍ਰੰਥ ਪਿਆਰਾ।
ਉਹ ਵਿੱਚ ਸੁਨਹਿਰੀ ਹਰਿਮੰਦਰ ਦੇ ਰਾਜ ਸਿੰਘਾਸਣ ਬਣਿਆ। ਜੋਤ ਜਗੇ ਵਿੱਚ ਸੁੰਦਰ ਪਾਲਕੀ, ਅਜਬ ਝੰਡੋਲਾ ਤਣਿਆ।
ਦਰਸ਼ਨ ਕਰੋ ਤਾਂ ਭਵ ਸਾਗਰ ਚੋਂ ਹੋ ਜਾਏ ਪਾਰ ਉਤਾਰਾ। ਹਰਿਮੰਦਰ ਵਿੱਚ ਰਾਜ ਕਰਿੰਦਾ ਗੁਰੂ ਗ੍ਰੰਥ ਪਿਆਰਾ।
ਓ ਸਰਧਾ ਵਾਲੇ ਤਰਦੇ ਏਥੋਂ, ਪਾਪੀ ਜਾਣ ਨਿਕਾਰੇ। ਮੱਸਾ ਰੰਗੜ ਤੇ ਅਬਦਾਲੀ ਕਰ ਗਏ ਕੂਚ ਕਿਨਾਰੇ।
ਓ ਚੜ੍ਹੀ ਆਵੇ ਤੇ ਲੱਥੀ ਜਾਵੇ ਸਦਾ ਵਰਤਾਰਾ। ਹਰਿਮੰਦਰ ਵਿੱਚ ਰਾਜ ਕਰਿੰਦਾ ਗੁਰੂ ਗ੍ਰੰਥ ਪਿਆਰਾ।
ਉਹ ਪਿੰਗਲੇ ਦਾ ਜਦ ਖਾਰਾ ਲੈ ਕੇ ਬੀਬੀ ਰਜਨੀ ਆਈ, ਅੱਗੇ ਸੀ ਅਕਾਲ ਪੁਰਖ ਨੇ ਲੀਲਾ ਅਜਬ ਰਚਾਈ।
ਕਾਗੋ ਹੰਸ ਕਰੇ ਮੇਰਾ ਗੋਬਿੰਦ, ਤੱਕਿਆ ਅਜਬ ਨਜ਼ਾਰਾ। ਹਰਿਮੰਦਰ ਵਿੱਚ ਰਾਜ ਕਰਿੰਦਾ ਗੁਰੂ ਗ੍ਰੰਥ ਪਿਆਰਾ।
ਉਹ ਛਿੰਦਾ ਅਲੀ ਪਰਵਾਨਾ ਕਹਿੰਦਾ ਗਿਆਨ ਰਤਨ ਦਾ ਸਾਗਰ। ਸ਼ਬਦ ਗੁਰੂ ਵਿੱਚ ਘੁਲ ਮਿਲ ਜਾਵੋ, ਕਰਕੇ ਸੁਰਤੀ ਇਕਾਗਰ।
ਰਾਜ ਬਾਹੂ ਤੇ ਕਵਲ ਆਖਦੇ ਹੋ ਜਾਊ ਪਾਰ ਉਤਾਰਾ। ਹਰਿਮੰਦਰ ਵਿੱਚ ਰਾਜ ਕਰਿੰਦਾ ਗੁਰੂ ਗ੍ਰੰਥ ਪਿਆਰਾ।
ਗੁਰੂ ਰੂਪ ਗੁਰੂ ਪਿਆਰੇ ਖਾਲਸਾ ਜੀ, ਸਮਾਂ ਸਮਾਪਤ ਹੈ। ਧੰਨਵਾਦ ਸੈਕਟਰੀ ਸਾਹਿਬ ਦਾ, ਪ੍ਰਬੰਧਕ ਜਨ, ਜਿੰਨੇ ਵੀ ਸਟੇਜ ਤੇ ਮਹਾਂਪੁਰਖ ਬੈਠੇ ਹਨ, ਥੱਲੜੀ ਸੰਗਤ ਨੇ, ਥੱਲੇ ਬੈਠੀ ਸੰਗਤ ਨੇ, ਸਾਰੀਆਂ ਸਿੱਖ ਸੰਗਤਾਂ ਨੇ ਮਾਇਆ ਭੇਜੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸੈਕਟਰੀ ਸਾਹਿਬ ਦਾ ਹੁਕਮ ਹੈ ਕਿ ਭਾਈ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ। ਮੈਂ ਕਦੀ ਵੀ ਕਾਨੂੰਨ ਦੀ ਉਲੰਘਣਾ ਨਹੀਂ ਕਰ ਸਕਦਾ ਸੈਕਟਰੀ ਸਾਹਿਬ। ਜਿਵੇਂ ਸਟੇਜ ਸੰਚਾਲਕ ਦੀ ਭਾਈ ਮਰਜ਼ੀ ਹੋਵੇ, ਉਸ ਤਰ੍ਹਾਂ ਬੁਲਾਰਿਆਂ ਨੂੰ ਚੱਲਣਾ ਪੈਂਦਾ ਹੈ। ਸੋ ਸਮਾਂ ਸਮਾਪਤ ਹੈ। ਇਹਨਾਂ ਸ਼ਬਦਾਂ ਨਾਲ ਬੁਲਾਈਏ ਫਤਿਹ ਬਾਪੂ ਸ਼ਿੰਦਾ ਸਿੰਘ ਜੀ ਆਪ ਜੀ ਦੇ ਨਾਲ।
ਬਹੁਤ ਹੀ ਸਤਿਕਾਰਯੋਗ ਸਰਦਾਰ ਮਿਲਖਾ ਸਿੰਘ ਜੀ ਮੌਜੀ ਸਾਹਿਬ, ਉੱਚ ਕੋਟੀ ਦਾ, ਪੰਜਾਬ ਦਾ ਨਹੀਂ, ਆਪਣੇ ਪੂਰੇ ਵਰਲਡ ਦਾ ਹੀ ਢਾਡੀ ਜਥਾ, ਉਹਨਾਂ ਬੰਦੇ ਜਥੇ ਦੇ ਹੀਰੋ ਮੇਰੇ ਵੀਰ ਜੀ, ਉਹਨਾਂ ਵੱਲੋਂ ਭਾਈ ਗੁਰਦੇਵ ਸਿੰਘ ਜੀ ਤੋਹਫਾ ਸਾਹਿਬ, ਉਹਨਾਂ ਵੱਲੋਂ ਬੇਅੰਤ ਅਰਦਾਸ ਹੋਈ ਹੈ। ਮਹਾਂਪੁਰਖ ਬਾਬਾ ਵਿਸਾਖਾ ਸਿੰਘ ਸਾਹਿਬ ਜੀ, ਉਹਨਾਂ ਦੇ ਸਾਰੇ ਜਥੇ ਵੱਲੋਂ ਆਈ ਹੈ। ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ਣ। ਮਹਾਂਪੁਰਖ ਸੰਤ ਬਾਬਾ ਵਿਸਾਖਾ ਸਿੰਘ ਜੀ ਰੱਤੇ ਗੁੱਡੇ ਵਾਲੇ, ਉਹਨਾਂ ਵੱਲੋਂ 100 ਲੱਖ ਕਮਰਾ, ਬਾਬਾ ਮੰਗਾ ਸਿੰਘ ਸਾਹਿਬ ਜੀ, ਉਹਨਾਂ ਦੇ ਨਾਂ ਤੋਂ 100 ਲੱਖ 200 ਰੁਪਈਆ, ਤੇ ਸਤਿਕਾਰਯੋਗ ਸਰਦਾਰ ਜਸਪਾਲ ਸਿੰਘ ਜੀ, ਉਹਨਾਂ ਵੱਲੋਂ 100 ਲੱਖ ਕਮਰਾ ਅਰਦਾਸ ਹੁੰਦਾ। ਮਹਾਰਾਜ ਚੜ੍ਹਦੀ ਕਲਾ ਰੱਖਣ। ਬਾਕੀ ਜਿਹੜੇ ਵੀਰ ਟੋਕਰੀ 'ਚ ਰੱਖ ਗਏ ਆ, ਉਹਨਾਂ ਦੇ ਨਾਮ ਸਾਰਿਆਂ ਦੇ ਸਤਿਗੁਰੂ ਪਾਤਸ਼ਾਹ ਆਪ ਜਾਣਦੇ ਆ। ਸਾਨੂੰ ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਇਹ ਜਥਾ ਭਾਈ ਸੁਰਿੰਦਰ ਸਿੰਘ ਸਰਦਾਰੀਪੁਰ ਵਾਲੇ, ਭਾਈ ਜਸਵਿੰਦਰ ਸਿੰਘ ਜੀ ਬਾਊ ਕੋਟ ਦਾਤਿਆਂ ਵਾਲਿਆਂ ਦਾ ਸੇਵਾ ਕਰ ਰਿਹਾ ਸੀ। ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਸਮਾਂ ਸਮਾਪਤ ਜੀ। ਫਤਿਹ ਬੁਲਾਓ, ਆਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਜਸਵਿੰਦਰ ਸਿੰਘ ਜੀ, ਸਾਬਕਾ ਸਰਪੰਚ ਆਪਣੇ ਨਗਰ ਵਾਲੇ, ਜੋ ਆਪ ਜੀ ਨੂੰ ਗੁਰ ਇਤਿਹਾਸ ਦੇ ਨਾਲ ਸਾਂਝ ਪਵਾ ਰਹੇ ਸਨ। ਸਤਿਗੁਰ ਜੀ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਹੀ ਆਪਣੀ ਸੇਵਾ ਲੈਂਦੇ ਰਹਿਣ। ਹੁਣ ਆਪ ਜੀ ਦੇ ਸਾਹਮਣੇ ਇੱਕ ਕਵਿਤਾ, ਆਪ ਜੀ ਦੇ ਸਾਹਮਣੇ ਭਾਈ ਕਾਬਲ ਸਿੰਘ ਨਾਰਲੀ 5 ਮਿੰਟ ਦੀ ਇੱਕ ਕਵਿਤਾ ਕਹਿਣਗੇ। ਮਹਾਂਵੀਰ ਕਾਂਗਰਸ ਪਾਰਟੀ ਦੇ ਵੀਰ ਪਹੁੰਚੇ ਨੇ ਇੱਥੇ, ਉਹਨਾਂ ਦਾ ਇੱਥੇ ਨਗਰ ਤੇ ਪਹੁੰਚਣ ਤੇ ਜੀ ਆਇਆਂ ਕਰਦੇ ਹਾਂ। ਉਹ ਆਪ ਜੀ ਦੇ ਨਾਲ 2 ਮਿੰਟ ਦੀ ਆਪ ਜੀ ਦੇ ਨਾਲ ਸਾਂਝ ਪਾਉਣਗੇ। ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਦੇ ਵਿਚਾਰ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ ਨੂੰ ਮਾਈ ਭਾਈ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਪਵਿੱਤਰ ਦਿਹਾੜਾ, ਬੜਾ ਸੁਭਾਗਾ ਦਿਹਾੜਾ ਹੈ ਕਿ ਅੱਜ ਬਾਬਾ ਸਾਧੂ ਦਾਸ ਜੀ ਦੇ ਇਸ ਸਥਾਨਾਂ ਤੇ ਪਹੁੰਚਣ ਦਾ ਸਬੱਬ ਪ੍ਰਾਪਤ ਹੋਇਆ। ਬੜੀ ਵੱਡੀ ਕਿਰਪਾ ਵਾਲੇ ਬਾਬੇ ਸਾਧੂ ਦਾਸ ਜੀ, ਜਿਨ੍ਹਾਂ ਨੇ ਇਸ ਨਗਰ ਨੂੰ ਤਾਰਿਆ, ਨਗਰ ਦੇ ਕਈ ਔਕੜਾਂ, ਕਈ ਦੁੱਖ, ਕਈ ਆਈਆਂ ਆਫਤਾਂ ਦੂਰ ਕੀਤੀਆਂ। ਬੜੀ ਖੁਸ਼ੀ ਦੀ ਗੱਲ ਆ ਕਿ ਸਾਰਾ ਨਗਰ ਰਲ ਕੇ ਜਿਹੜਾ ਦਿਹਾੜਾ ਮਨਾ ਰਿਹਾ ਹੈ, ਇੱਕ ਥਾਂ ਬਹਿ ਕੇ ਮਨਾ ਰਿਹਾ ਹੈ, ਬੜੀ ਕਿਰਪਾ ਵਾਲੀ।
ਜਿਸ ਤਰ੍ਹਾਂ ਇਹ ਦੀਵਾਨ ਹਾਲ ਆ, ਮੇਰਾ ਖਿਆਲ ਹੈ ਕਿ ਕਰੋੜਾਂ ਰੁਪਈਆ ਲਾ ਕੇ ਨਗਰ ਨੇ ਬਣਾਇਆ। ਇਹ ਇਹੋ ਜਿਹੇ ਸਥਾਨ ਵੀ ਜਿਹੜੇ ਸਾਂਝੇ ਆ, ਇਹ ਉਹਨਾਂ ਦੀ ਕਿਰਪਾ ਨਾਲ ਹੀ ਬਣਦੇ ਆ ਕਿ ਸਾਰੀ ਸੰਗਤ ਨੂੰ ਇਕੱਤਰ ਕਰਾ ਕੇ ਤੇ ਇਹੋ ਜਿਹੇ ਵੱਡੇ ਕਾਰਜ ਕਰਾ ਲੈਂਦੇ ਆ। ਬੜੀ ਸ਼ਰਧਾ ਭਾਵਨਾ ਵੇਖੀ ਗਈ ਸਾਰੇ ਨਗਰ ਦੇ ਵਿੱਚ। ਸੋ ਮੈਂ ਇਹੋ ਜਿਹੇ ਸਾਧੂਆਂ ਦਾ ਸਤਿਕਾਰ ਸਦਾ ਹੀ ਸੰਗਤ ਨੂੰ ਕਰਨਾ ਚਾਹੀਦਾ। ਕਿਉਂ?